ਇੱਕ 23-24 ਦੀ ਦਰਮਿਆਨੀ ਰਾਤ ਨੂੰ ਦੋ ਬੰਦੇ ਹੁੱਲੜਬਾਜ਼ੀ ਕਰਦੇ ਅਨਾਜ ਮੰਡੀ rajpura ਹੁੰਦੇ ਆ। ਉਹਦੇ ਵਿੱਚ ਕੀ ਹੁੰਦਾ, ਲੇਬਰ ਦੇ ਨਾਲ ਉਹਨਾਂ ਦੀ ਥੋੜ੍ਹੀ ਜਿਹੀ ਝੜਪ ਹੋ ਜਾਂਦੀ ਹੈ। ਉਹ ਝੜਪ ਦੇ ਵਿੱਚ ਲੜਾਈ ਝਗੜੇ ਦੌਰਾਨ ਇੱਕ ਬੰਦਾ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ, ਜਿਹਦਾ ਨਾਂ ਰਾਹੁਲ ਸੀਗਾ। ਉਹਨੂੰ ਏਪੀ ਜੈਨ ਹਸਪਤਾਲ 'ਚ ਲੈ ਕੇ ਜਾਂਦੇ ਆ, ਉੱਥੋਂ ਉਹਨੂੰ 32 'ਚ ਰੈਫਰ ਕਰ ਦਿੰਦੇ ਆ, 32 ਤੋਂ ਉਹਨੂੰ ਪੀਜੀਆਈ ਰੈਫਰ ਕਰ ਦਿੰਦੇ ਆ। ਉਹ ਤੋਂ ਬਾਅਦ ਅਸੀਂ ਸਵੇਰੇ ਦਾਖਲ ਤੋਂ ਕਰਾਉਣ ਤੋਂ ਬਾਅਦ ਆਪਣੇ ਸੀਨੀਅਰ ਅਫਸਰਾਂ ਨੂੰ ਸਾਰੀ ਜਾਣਕਾਰੀ ਦਿੰਦੇ ਹਾਂ। ਸਾਡੇ ਸੀਨੀਅਰ ਅਫਸਰ ਜਿਹੜੇ ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਡੀਐਸਪੀ ਮਨਜੀਤ ਸਿੰਘ ਬਰਾੜ rajpura, ਉਹ ਸਾਡੀਆਂ ਅੱਡ ਅੱਡ ਟੀਮਾਂ ਬਣਾਉਂਦੇ ਆ। ਅੱਡ ਅੱਡ ਟੀਮਾਂ ਬਣਾ ਕੇ ਸਾਨੂੰ ਹਦਾਇਤਾਂ ਕਰਦੇ ਆ। ਉਹ ਹਦਾਇਤਾਂ ਮੁਤਾਬਕ ਅਸੀਂ ਕੰਮ ਕਰਨਾ ਉਦੋਂ ਹੀ ਸਟਾਰਟ ਕਰ ਦਿੰਦੇ ਹਾਂ। ਅਤੇ ਉਸ ਤੋਂ ਬਾਅਦ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲਦੀ ਹੈ ਜਦੋਂ ਇੱਕ ਹਰਜਿੰਦਰ ਸਿੰਘ, ਜਿਹੜਾ ਮਤਲਬ ਆਕੜ ਪਿੰਡ ਦਾ ਰਹਿਣ ਵਾਲਾ, ਜਿਹੜਾ ਕਿ ਇਹਦੇ ਫੋੜਾ ਮਾਰ ਕੇ ਜ਼ਖਮੀ ਕਰ ਦਿੰਦਾ, ਜ਼ਖਮੀ ਦੌਰਾਨ ਇਹਦੀ ਮੌਤ ਹੋ ਜਾਂਦੀ ਹੈ।
ਸਰ, ਇਹਨਾਂ ਦਾ ਕੋਈ ਪਿਛਲਾ ਵੀ ਕੋਈ ਬੈਕਗ੍ਰਾਉਂਡ ਇੱਦਾਂ ਦਾ ਜਿਹੜਾ ਮਤਲਬ?
ਹਾਂਜੀ, ਇਹਨਾਂ ਦਾ ਪਿਛਲਾ ਬੈਕਗਰਾਉਂਡ ਪਰਚੇ ਨੇ ਇਹਨਾਂ 'ਤੇ। ਅਤੇ ਜਦੋਂ ਉਹ ਮਤਲਬ ਜ਼ਖਮੀ ਹੁੰਦਾ, 26 ਤਰੀਕ ਨੂੰ ਇਹਦੀ ਰਾਹੁਲ ਦੀ ਮੌਤ ਹੋ ਜਾਂਦੀ ਹੈ। ਮੌਤ ਦੌਰਾਨ ਸਾਡੇ ਲਈ ਇਹ ਆਪਰੇਸ਼ਨ ਹੋਰ ਵੀ ਵੱਡਾ ਬਣ ਜਾਂਦਾ। ਫਿਰ ਅਸੀਂ ਕੁਝ ਬੰਦਿਆਂ ਦੀਆਂ ਪੈੜਾਂ ਨੱਪ ਕੇ ਉਹਨਾਂ ਤੱਕ ਪਹੁੰਚਦੇ ਹਾਂ। ਪਹੁੰਚ ਕੇ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਦੋ ਹਰਜਿੰਦਰ ਸਿੰਘ ਅਤੇ ਇੱਕ ਅਮਨਦੀਪ, ਜਿਹੜੇ ਇਹਨਾਂ 'ਤੇ ਪਹਿਲਾਂ ਵੀ ਪਰਚੇ ਆ, ਅਤੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਕੇ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਅਤੇ ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ ਤੇ ਜਿਹੜਾ ਮ੍ਰਿਤਕ ਹੈ ਉਹ ਕਿੱਥੇ ਦਾ ਰਹਿਣ ਵਾਲਾ ਸੀ?
ਜਿਹੜਾ ਰਾਹੁਲ ਕੁਮਾਰ ਹੈ ਜੀ, ਇਹ ਰਹਿਣ ਵਾਲਾ ਮੋਹੀ ਮੰਡ ਪਿੰਡ ਹੈ ਇਹਦਾ ਬਿਹਾਰ ਦੇ ਵਿੱਚ। ਜਿਹੜਾ ਅਮਨ, ਇਹ ਬਿਹਾਰ ਦੇ ਰਹਿਣ ਵਾਲੇ ਨੇ ਦੋਨੋਂ ਜੀ।
ਸਰ, ਇਹਨਾਂ ਦੇ ਕੋਈ ਆਪਸ ਦੀ ਪੁਰਾਣੀ ਦੁਸ਼ਮਣੀ ਸੀਗੀ, ਕੀ ਚੱਕਰ ਸੀਗਾ ਜੀ?
ਨਹੀਂ, ਕੋਈ ਦੁਸ਼ਮਣੀ ਨਹੀਂ ਸੀਗੀ ਜੀ ਇਹਨਾਂ ਦੀ। ਇਹ ਜਿੱਦਾਂ ਮਤਲਬ ਕਿਸੇ ਮਾੜੀ ਨੀਅਤ ਨਾਲ ਜਦੋਂ ਕਿ ਆਏ ਸੀਗੇ, ਜਿੱਦਾਂ ਲੇਬਰ ਦੇ ਕੋਈ ਮਤਲਬ ਹੁੱਲੜਬਾਜ਼ੀ ਹੋ ਗਈ, ਲੇਬਰ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਇਹਨਾਂ ਨੇ ਮਤਲਬ ਉਹਦੇ ਮਤਲਬ ਨਾ ਰੁਕਣ ਦੀ ਵਜ੍ਹਾ ਕਰਕੇ ਵੀ ਸਾਨੂੰ ਫੜ ਲੈਣਗੇ, ਉਹਦੇ ਕਰਕੇ ਇੱਕ ਫੋੜਾ ਮਾਰ ਕੇ ਉਹਨੂੰ ਜ਼ਖਮੀ ਕਰਤਾ।
ਮੰਡੀ ਦੇ ਵਿੱਚ ਕੋਈ ਹੋਰ ਬੰਦੇ ਵੀ ਸੀਗੇ ਇਹਨਾਂ ਨਾਲ ਕੋਈ?
ਬੰਦੇ ਨੇ ਦੋ ਹੀ ਸੀਗੇ ਜੀ, ਦੋ ਹੀ ਬੰਦੇ ਸੀਗੇ।
ਕੋਈ ਮੰਡੀ 'ਚ ਪਹਿਲਾਂ ਵੀ ਕੋਈ ਵਾਰਦਾਤ ਕੀਤੀ ਹੈ?
ਚੋਰੀ ਵਗੈਰਾ ਕਾਫੀ ਹੋ ਰਹੀ ਹੈ, ਉਹ ਵੀ
ਹੋ ਸਕਦਾ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਸਵਾਲ ਹੈ। ਹੋ ਸਕਦਾ ਵੀ ਇਹ ਚੋਰੀ ਕਰਨ ਆਏ ਹੋਣ ਜਾਂ ਕਿਸੇ ਦਾ ਫੋਨ ਖੋਹਿਆ ਹੋਣ। ਉਹ ਸਾਡਾ ਅਸੀਂ ਬਾਅਦ 'ਚ ਤੁਹਾਨੂੰ ਸਾਰਾ ਸੀਨ ਸਾਹਮਣੇ ਲਿਆਵਾਂਗੇ।
ਸਰ, ਇਸ ਮੰਡੀ 'ਚ ਇਹਨਾਂ ਦਾ ਪਹਿਲਾਂ ਹੀ ਚੱਕਰ ਸੀ, ਪਹਿਲਾਂ ਵੀ ਕਦੇ ਆਏ ਇਸ ਮੰਡੀ 'ਚ?
ਨਹੀਂ, ਪਹਿਲਾਂ ਵੀ ਆਏ ਹੋਣਗੇ ਜੀ। ਉਹ ਅਸੀਂ ਸਾਡਾ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਸਾਰਾ ਅਸੀਂ ਸਾਰਾ ਸੀਨ ਸਾਹਮਣੇ ਲਿਆਵਾਂਗੇ।
ਸਰ, ਕਿੰਨੇ ਦਿਨ ਦਾ ਰਿਮਾਂਡ ਹੈ?
ਇਹ ਸਾਡਾ 2 ਦਿਨ ਦਾ ਪੁਲਿਸ ਰਿਮਾਂਡ ਹੈ ਜੀ।
Thank you sir.
ਇਹ ਲਾਈਵ ਤਾਂ ਨਹੀਂ ਸੀ?